ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ ਨੇ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਬਾਲੀਆਂ ਖੋਹ ਕਰਨ ਵਾਲੇ ਦੋ ਸਨੈਚਰਾਂ ਨੂੰ ਗ੍ਰਿਫਤਾਰ ਕੀਤਾ ਹੈ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਸੁਖਦੇਵ ਸਿੰਘ ਨੇ ਦੱਸਿਆ, ਰੇਣੂਕਾ ਪਤਨੀ ਸ਼ਾਮ ਲਾਲ ਵਾਸੀ ਰਾਮਬਾਗ ਅੰਮ੍ਰਿਤਸਰ ਦੇ ਬਿਆਨਾਂ ਤੇ ਪੁਲਿਸ ਨੇ ਲੁੱਟ ਦਾ ਮਾਮਲਾ ਦਰਜ ਕੀਤਾ ਸੀ, ਜਿਸ ਵਿੱਚ ਮੁਦਈ ਪਰਸ, ਮੋਬਾਈਲ ਅਤੇ ਡਾਕੂਮੈਂਟ ਨਾਮਲੂਮ ਨੌਜਵਾਨ ਡਰਾ ਧਮਕਾ ਕੇ ਖੋਹ ਕੇ ਫਰਾਰ ਹੋ ਗਏ ਸਨ। ਜੋ ਇਸ ਮੁਕੱਦਮੇ ਦੀ ਤਫਤੀਸ਼ ਡੂੰਘਾਈ ਨਾਲ ਕਰਦੇ ਹੋਏ ਅਤੇ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਮੁਕੱਦਮੇ ਵਿੱਚ ਹਰੀ ਰਾਮ ਉਰਫ ਲੱਗੀ ਪੁੱਤਰ ਕ੍ਰਿਸ਼ਨ ਲਾਲ ਵਾਸੀ ਪਿੰਡ ਸ਼ਮਸ਼ਾਬਾਦ ਥਾਣਾ ਨੂਰ ਮਹਿਲ ਜ਼ਿਲ੍ਹਾ ਜਲੰਧਰ ਅਤੇ ਕਰਨ ਮੱਟੂ ਪੁੱਤਰ ਰਾਮਚੰਦ ਵਾਸੀ ਪਿੰਡ ਕੋਟ ਬਾਦਲ ਖਾਂ ਥਾਣਾ ਨੂਰ ਮਹਿਲ ਜ਼ਿਲ੍ਹਾ ਜਲੰਧਰ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਕਬਜ਼ੇ ਵਿੱਚੋਂ ਖੋਹ ਕੀਤਾ ਸਮਾਨ, ਖੋਹ ਕਰਨ ਲਈ ਵਰਤੇ ਹਥਿਆਰ ਅਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ। ਜੋ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਦੋਨੋਂ ਵਿਅਕਤੀ ਨਸ਼ਾ ਕਰਨ ਦੇ ਆਦੀ ਹਨ ਅਤੇ ਨਸ਼ੇ ਦੀ ਪੂਰਤੀ ਲਈ ਇਹ ਲੁੱਟ-ਖੋਹ ਦੀਆਂ ਵਾਰਦਾਤਾਂ ਕਰਦੇ ਹਨ। ਹਰੀ ਰਾਮ ਲੁੰਗੀ ਦੇ ਖਿਲਾਫ ਪਹਿਲਾਂ ਵੀ ਨਸ਼ਾ ਵੇਚਣ, ਚੋਰੀਆਂ ਤੇ ਲੁੱਟ-ਖੋਹ ਦੇ ਕੁੱਲ ਅੱਠ ਮੁਕੱਦਮੇ ਦਰਜ ਹਨ। ਜੋ ਇਹਨਾਂ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੋਸ਼ੀਆਂ ਕੋਲੋਂ ਚਾਰ ਸੌ ਰੁਪਏ ਭਾਰਤੀ ਕਰੰਸੀ, ਇੱਕ ਦਾਤਰ ਲੋਹਾ, ਇੱਕ ਮੋਟਰਸਾਈਕਲ ਪਲੈਟੀਨਾ ਬਿਨਾਂ ਨੰਬਰੀ ਬਰਾਮਦਗੀ ਕੀਤੀ ਗਈ। ਇੱਕ ਲੜਕੀ ਜੋ ਗੰਨਾ ਪਿੰਡ ਦੀ ਰਹਿਣ ਵਾਲੀ ਹੈ, ਉਸ ਕੋਲੋਂ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ।
ਅ, ਦੋ ਵਿਅਕਤੀ ਕਾਬੂ ਕੀਤੇ ਆ, ਕੀ ਕੀ ਇਹਨਾਂ ਤੋਂ ਬਰਾਮਦ ਹੋਇਆ, ਕਿੰਨੇ ਇਹਨਾਂ ਤੇ ਮੁਕੱਦਮੇ, ਕੀ ਨਾਂ ਪਤਾ ਇਹਨਾਂ ਦਾ?
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕਰ ਗੁਪਤਾ ਆਈਪੀਐਸ ਅਤੇ ਸ਼੍ਰੀ ਮਨਪ੍ਰੀਤ ਸਿੰਘ ਢਿੱਲੋਂ ਸਾਹਿਬ ਅਤੇ ਐਸਪੀ ਜਸਰੂਪ ਕੌਰ ਆਈਪੀਐਸ, ਐਸਪੀ ਇਨਵੈਸਟੀਗੇਸ਼ਨ ਅਤੇ ਡੀਐਸਪੀ ਸਾਹਿਬ ਸਰਵਨਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਵੱਲੋਂ ਸਮੇਂ-ਸਮੇਂ ਤੇ ਜੋ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਥਾਣਾ ਫਿਲੌਰ ਦੇ ਵਿੱਚ ਜੋ ਲੁੱਟ ਖੋਹ ਦੀਆਂ ਵਾਰਦਾਤਾਂ ਪਿਛਲੇ ਸਮੇਂ ਵਿੱਚ ਹੋ ਰਹੀਆਂ ਸੀ, ਜਿਨ੍ਹਾਂ ਨੂੰ ਰੋਕ ਲਗਾਉਂਦੇ ਹੋਏ ਜੋ ਇੱਕ ਹਫ਼ਤੇ ਦੀ ਪੋਸਟਿੰਗ ਦੇ ਦੌਰਾਨ ਮੈਂ ਔਰ ਮੇਰੀ ਥਾਣਾ ਫਿਲੌਰ ਦੀ ਟੀਮ ਵੱਲੋਂ ਜੋ ਦਿਨ ਰਾਤ ਇੱਕ ਕਰਕੇ ਵਰਕਿੰਗ ਕੀਤੀ ਗਈ ਹੈ, ਜਿਸ ਵਿੱਚ ਅਸੀਂ ਅੱਜ ਤੱਕ ਸੱਤ ਸਨੈਚਰ ਫੜ ਕੇ ਜੇਲ੍ਹ ਭੇਜ ਦਿੱਤੇ ਗਏ ਆ, ਜਿਨ੍ਹਾਂ ਦੀ ਇਸੇ ਲੜੀ ਤਹਿਤ ਜੋ ਮਿਤੀ ਸੋਲਾਂ ਨੂੰ ਇੱਕ ਲੇਡੀ ਪਾਸੋਂ ਪਰਸ ਸਨੈਚ ਕੀਤਾ ਗਿਆ ਸੀ, ਜੋ ਅਸੀਂ ਕੁਝ ਹੀ ਘੰਟਿਆਂ ਦੇ ਵਿੱਚ ਜੋ ਦੋ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਵਿੱਚ ਇੱਕ ਦਾ ਨਾਮ ਹਰੀ ਰਾਮ ਉਰਫ ਲੁੱਗੀ ਵਾਸੀ ਸ਼ਮਸ਼ਾਬਾਦ ਅਤੇ ਦੂਸਰੇ ਦਾ ਨਾਮ ਜੋ ਕਰਨ ਮੱਟੂ ਵਾਸੀ ਕੋਟ ਬਾਦਲ ਖਾਂ, ਦੋਨੇ ਹੀ ਥਾਣਾ ਨੂਰਮਹਿਲ ਏਰੀਆ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਪਾਸੋਂ ਅਸੀਂ ਜੋ ਮੋਟਰਸਾਈਕਲ ਜਿਸ ਉੱਤੇ ਵਾਰਦਾਤ ਕੀਤੀ ਸੀ ਉਹ ਬਰਾਮਦ ਕੀਤਾ, ਇੱਕ ਦਾਤਰ ਜਿਸ ਨਾਲ ਡਰਾ ਧਮਕਾ ਕੇ ਇਹ ਲੇਡੀਜ਼ ਪਾਸੋਂ ਪਰਸ ਸਨੈਚ ਕਰਦੇ ਸੀ ਉਹ ਬਰਾਮਦ ਕੀਤਾ ਅਤੇ ਚਾਰ ਸੌ ਰੁਪਏ ਦੀ ਨਕਦੀ ਬਰਾਮਦ ਕੀਤੀ ਆ।
ਹੂੰ ਹੂੰ
ਜੋ ਇਹਨਾਂ ਨੇ ਦੌਰਾਨੇ ਪੁੱਛਗਿੱਛ ਹੋਣ ਤੱਕ ਜੋ ਬਾਰਾਂ ਵਾਰਦਾਤਾਂ ਕਰਨ ਬਾਰੇ ਮੰਨਿਆ। ਥਾਣਾ ਫਿਲੌਰ ਦੇ ਏਰੀਏ ਵਿੱਚ ਦੋ ਤਿੰਨ ਵਾਰਦਾਤਾਂ ਵਾਲੀਆਂ ਸਨੈਚ ਕਰਨ ਦੀਆਂ ਲੇਡੀ ਨੂੰ ਇਹਨਾਂ ਲੁੱਟਿਆ। ਦੋ ਵਾਰਦਾਤਾਂ ਇਹਨਾਂ ਨੇ ਥਾਣਾ ਗੁਰਾਇਆ ਦੇ ਸਿਟੀ ਏਰੀਏ ਦੇ ਵਿੱਚੋਂ ਲੇਡੀ ਜੋ ਸਕੂਟਰੀ ਐਕਟਿਵਾ 'ਤੇ ਜਾ ਰਹੀਆਂ ਸੀ ਉਹਨਾਂ ਦੀਆਂ ਸਨੈਚ ਕੀਤੀਆਂ। ਇਸ ਤਰ੍ਹਾਂ ਹੋਰ ਵੀ ਇਹਨਾਂ ਵੱਖ-ਵੱਖ ਥਾਵਾਂ ਤੋਂ ਜੋ ਹਰੀਪੁਰ ਖਾਲਸਾ ਨੇੜੇ ਨੂਰਮਹਿਲ ਰੋਡ 'ਤੇ ਵਾਰਦਾਤਾਂ ਕੀਤੀਆਂ।
ਹੂੰ
ਥਾਣਾ ਨੂਰਮਹਿਲ ਏਰੀਆ ਦੇ ਵਿੱਚ ਵੀ ਇਹਨਾਂ ਨੇ ਹੋਰ ਰਾਹਗੀਰਾਂ ਨੂੰ ਪਾਸੋਂ ਲੁੱਟ ਖੋਹ ਕਰਦੇ ਰਹੇ ਨੇ।
ਕੀ ਇਹਨਾਂ ਤੇ ਪਹਿਲੇ ਮੁਕੱਦਮੇ ਕੋਈ ਹੈ?
ਜੋ ਹਰੀ ਰਾਮ ਲੁੱਗੀ ਆ, ਉਹਦੇ ਤੇ ਪਹਿਲਾਂ ਵੀ ਲੁੱਟ ਖੋਹ ਦੇ ਜੋ ਅੱਠ ਮੁਕੱਦਮੇ ਦਰਜ ਨੇ। ਇਹ ਹੈਬਚੁਅਲ ਅਫੈਂਡਰ ਆ, ਬੇਲ ਤੇ ਆ, ਬੇਲ ਤੇ ਆ ਕੇ ਇਹ ਫਿਰ ਵਾਰਦਾਤਾਂ ਕਰਦਾ ਆ।
ਹੂੰ। ਹੂੰ ਹੂੰ
ਇਸੇ ਤਰ੍ਹਾਂ ਹੀ ਜੋ ਕਰਨ ਵੱਟੂ ਇਹਦਾ ਸਾਥੀ ਆ, ਉਹਦੇ ਉੱਪਰ ਵੀ ਇੱਕ ਚੋਰੀ ਦਾ ਮੁਕੱਦਮਾ ਥਾਣਾ ਨੂਰਮਹਿਲ ਵਿੱਚ ਦਰਜ ਹੈ।
ਹੂੰ
ਜੋ ਇਹ ਆਮ ਤੌਰ ਤੇ ਜਦੋਂ ਜੇਲ੍ਹ ਵਿੱਚੋਂ ਆਉਂਦੇ ਆ ਤੇ ਲੁੱਟ ਖੋਹ ਕਰਕੇ ਉਸ ਦਾ ਇਹ ਨਸ਼ਾ ਕਰਦੇ, ਨਸ਼ੇ ਦੇ ਆਦੀ ਨੇ ਦੋਨੇ।
ਸਰ, ਇਹ ਇਕੱਲੇ ਹੀ ਆ ਕਿ ਹੋਰ ਵੀ ਇਹਨਾਂ ਦੇ ਸਾਥੀ ਵੀ ਆ ਨਾਲ ਹੋਰ?
ਨਹੀਂ ਜੀ, ਇਹ ਦੋਨੇ ਆ ਕਰਦੇ।
ਓਕੇ ਓਕੇ ਕੀ ਮੁਕੱਦਮਾ?
ਹਾਂਜੀ। ਮੁਕੱਦਮਾ ਇਹਨਾਂ ਦੇ ਤਿੰਨ ਸੌ ਉਣਾਸੀ ਬੀ ਦਾ ਦਰਜ ਕੀਤਾ ਗਿਆ ਹੈ ਥਾਣਾ ਫਿਲੌਰ ਵਿੱਚ।